ਕਈ ਵਾਰ ਗੋਭੀ ਦੇ ਪਰੌਂਠੇ ਬਣਾਉਂਦੇ ਸਮੇਂ ਆਪਾਂ ਨੂੰ ਕਾਫੀ ਦਿੱਕਤ ਆਉਂਦੀ ਹੈ, ਜਾਂ ਤਾਂ ਉਹਦੀ ਸਟਫਿੰਗ ਕਰਦੇ ਸਮੇਂ ਆਪਾਂ ਨੂੰ ਕਾਫੀ ਪਰੇਸ਼ਾਨੀ ਹੁੰਦੀ ਹੈ, ਜਾਂ ਫਿਰ ਜਦੋਂ ਆਪਾਂ ਪਰੌਂਠੇ ਨੂੰ ਵੇਲਦੇ ਹਾਂ ਤੇ ਪਰੌਂਠਾ ਫਟ ਜਾਂਦਾ ਹੈ ਤੇ ਗੋਭੀ ਬਾਹਰ ਨਿਕਲਣੀ ਸ਼ੁਰੂ ਹੋ ਜਾਂਦੀ ਹੈ। ਅੱਜ ਆਪਾਂ ਇੱਕ ਇੱਕ ਛੋਟੇ ਛੋਟੇ ਪੁਆਇੰਟ ਤੇ ਗੱਲ ਕਰਾਂਗੇ ਤੇ ਮੈਂ ਤੁਹਾਨੂੰ ਪਰੌਂਠੇ ਬਣਾ ਕੇ ਦੱਸਾਂਗੀ ਕਿਸ ਤਰੀਕੇ ਨਾਲ ਆਪਾਂ ਪਰੌਂਠੇ ਵੇਲਣੇ ਨੇ, ਇਹ ਵੀ ਮੈਂ ਤੁਹਾਨੂੰ ਦੱਸਾਂਗੀ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਲੱਗਦੀ ਬੈਲ ਨੂੰ ਵੀ ਪ੍ਰੈਸ ਕਰ ਲਿਓ। ਇੱਥੇ ਮੈਂ ਇੱਕ ਗੋਭੀ ਦਾ ਫੁੱਲ ਲਿਆ ਏ ਤੇ ਇਹਨੂੰ ਆਪਾਂ ਕੱਟ ਕੇ ਛੋਟੇ-ਛੋਟੇ ਹਿੱਸਿਆਂ ਵਿੱਚ ਕਰ ਲਿਆ ਏ ਤੇ ਡੇਢ ਤੋਂ ਦੋ ਕਿਲੋ ਆਪਾਂ ਪਾਣੀ ਲਿਆ ਏ। ਪਾਣੀ ਨੂੰ ਚੰਗੀ ਤਰ੍ਹਾਂ ਉਬਾਲ ਕੇ ਇੱਕ ਚਮਚ ਹਲਦੀ ਪਾ ਦਿੱਤੀ ਹੈ ਤੇ ਇੱਕ ਚਮਚ ਆਪਾਂ ਨਮਕ ਪਾ ਦਿੱਤਾ ਏ। ਹੁਣ ਆਪਾਂ ਇਹਦੇ ਵਿੱਚ ਸਾਰੀ ਗੋਭੀ ਨੂੰ ਪਾ ਕੇ ਦੋ ਮਿੰਟ ਵਾਸਤੇ ਢੱਕ ਕੇ ਸਾਈਡ ਤੇ ਰੱਖ ਦਾਂਗੇ। ਹਲਦੀ ਵਾਲੇ ਪਾਣੀ ਦੇ ਨਾਲ ਜੇਕਰ ਗੋਭੀ ਵਿੱਚ ਕੋਈ ਕੀੜਾ ਹੋਵੇਗਾ ਤੇ ਉਹ ਬਾਹਰ ਆ ਜਾਏਗਾ। ਦੋ ਮਿੰਟ ਬਾਅਦ ਆਪਾਂ ਗੋਭੀ ਨੂੰ ਬਾਹਰ ਕੱਢ ਕੇ ਦੋ ਤਿੰਨ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲੈਣਾ ਹੈ। ਬਿਲਕੁਲ ਇਸ ਤਰੀਕੇ ਨਾਲ ਸਾਫ਼ ਕਰਨ ਤੋਂ ਬਾਅਦ ਹੁਣ ਆਪਾਂ ਗੋਭੀ ਨੂੰ ਕੱਦੂਕਸ ਕਰ ਲਵਾਂਗੇ। ਸਭ ਤੋਂ ਮੋਟੀ ਸਾਈਡ ਤੋਂ ਕੱਦੂਕਸ ਕਰਿਓ, ਗੋਭੀ ਦੇ ਪਰੌਂਠੇ ਜ਼ਿਆਦਾ ਸਵਾਦ ਲੱਗਦੇ ਨੇ। ਅੱਜ ਮੈਂ ਤੁਹਾਨੂੰ ਕੁਝ ਇੱਕ ਦੋ ਖਾਸ ਗੱਲਾਂ ਵੀ ਦੱਸਾਂਗੀ ਕਿ ਗੋਭੀ ਦੇ ਪਰੌਂਠਿਆਂ ਲਈ ਆਪਾਂ ਆਟਾ ਕਿਸ ਤਰ੍ਹਾਂ ਗੁੰਨਣਾ ਹੈ, ਕਿਸ ਪਾਣੀ ਨਾਲ ਆਪਾਂ ਆਟਾ ਬਣਾਉਣਾ ਹੈ, ਇਹ ਮੈਂ ਤੁਹਾਨੂੰ ਅੱਜ ਇਸ ਵੀਡੀਓ ਵਿੱਚ ਦੱਸਾਂਗੀ। ਤੁਸੀਂ ਵੀਡੀਓ ਤੇ ਲਾਸਟ ਤੱਕ ਬਣੇ ਰਹੋ। ਸਾਰੀ ਹੀ ਗੋਭੀ ਨੂੰ ਮੈਂ ਕੱਦੂਕਸ ਕਰ ਲਿਆ ਹੈ। ਤੁਸੀਂ ਚਾਹੋ ਤੇ ਪਿਆਜ਼, ਅਦਰਕ, ਲਸਣ ਜੇਕਰ ਪਾਉਣਾ ਚਾਹੁੰਦੇ ਜੇ ਤੇ ਉਹਨੂੰ ਵੀ ਤੁਸੀਂ ਕੱਦੂਕਸ ਕਰ ਸਕਦੇ ਜੇ ਜਾਂ ਫਿਰ ਕੱਟ ਕੇ ਵੀ ਪਾ ਸਕਦੇ ਜੇ। ਹੁਣ ਆਪਾਂ ਇਹਨੂੰ ਵਾਪਸ ਉਸੇ ਬਰਤਨ ਵਿੱਚ ਕੱਢ ਦਿੱਤਾ ਹੈ ਤੇ ਨਾਲ ਹੀ ਆਪਾਂ ਇਹਦੇ ਵਿੱਚ ਜੋ ਪਿਆਜ਼ ਮੈਂ ਕੱਟ ਕੇ ਰੱਖੇ ਸੀ ਉਹ ਪਾ ਦੇਵਾਂਗੀ। ਮੈਂ ਇੱਥੇ ਦੋ ਪਿਆਜ਼ ਕੱਟ ਕੇ ਲਏ ਨੇ, ਜਿਹੜੇ ਸਾਈਜ਼ ਦੇ ਤੁਸੀਂ ਮਰਜ਼ੀ ਕੱਟ ਸਕਦੇ ਜੇ, ਪਰ ਥੋੜੇ ਪਤਲੇ ਕੱਟਿਓ। ਹੁਣ ਇੱਥੇ ਆਪਾਂ ਇੱਕ ਤੋਂ ਦੋ ਚਮਚ ਜਿੰਨਾ ਨਮਕ ਪਾ ਦਾਂਗੇ ਤੇ ਨਮਕ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰਕੇ ਤੇ ਤਿੰਨ ਤੋਂ ਚਾਰ ਮਿੰਟ ਵਾਸਤੇ ਇਹਨੂੰ ਢੱਕ ਕੇ ਰੱਖ ਦੇਣਾ ਹੈ ਤਾਂ ਜੋ ਗੋਭੀ ਪੂਰੀ ਤਰ੍ਹਾਂ ਪਾਣੀ ਛੱਡ ਦੇਵੇ। ਤੁਸੀਂ ਦੇਖੋ ਤਿੰਨ ਤੋਂ ਚਾਰ ਮਿੰਟ ਹੀ ਰੱਖਿਆ ਸੀ ਮੈਂ ਤੇ ਗੋਭੀ ਨੇ ਕਿੰਨਾ ਪਾਣੀ ਛੱਡ ਦਿੱਤਾ ਹੈ। ਜਾਂ ਤਾਂ ਤੁਸੀਂ ਗੋਭੀ ਨੂੰ ਇਸੇ ਤਰੀਕੇ ਨਾਲ ਨਿਚੋੜ ਕੇ ਵਰਤ ਸਕਦੇ ਜੇ, ਜਾਂ ਕਿਸੇ ਕੱਪੜੇ ਦੇ ਵਿੱਚ ਸਾਰੀ ਗੋਭੀ ਨੂੰ ਇਸ ਤਰੀਕੇ ਨਾਲ ਪਾ ਕੇ ਤੇ ਕੱਪੜੇ ਦੇ ਨਾਲ ਤੁਸੀਂ ਇਹਨੂੰ ਆਸਾਨੀ ਨਾਲ ਪਾਣੀ ਨੂੰ ਬਾਹਰ ਕੱਢ ਸਕਦੇ ਜੇ। ਕੱਪੜੇ ਦੇ ਵਿੱਚ ਨਿਚੋੜਨ ਦੇ ਨਾਲ ਤੁਹਾਨੂੰ ਪਾਣੀ ਨੂੰ ਵਾਪਸ ਪੁਣਨਾ ਨਹੀਂ ਪਏਗਾ, ਕਿਉਂਕਿ ਆਪਾਂ ਇਸੇ ਹੀ ਪਾਣੀ ਦੇ ਨਾਲ ਆਟਾ ਬਣਾਉਣਾ ਹੈ। ਚੰਗੀ ਤਰ੍ਹਾਂ ਮੈਂ ਸਾਰੀ ਗੋਭੀ ਨੂੰ ਨਿਚੋੜ ਕੇ ਸਾਰਾ ਪਾਣੀ ਕੱਢ ਦਿੱਤਾ ਹੈ। ਤੁਸੀਂ ਦੇਖੋ ਗੋਭੀ ਇੱਕਦਮ ਸੁੱਕੀ ਹੋ ਗਈ ਆ। ਗੋਭੀ ਦੇ ਵਿੱਚੋਂ ਜੇਕਰ ਆਪਾਂ ਪਾਣੀ ਕੱਢ ਦਿੰਨੇ ਆ ਤੇ ਜਦੋਂ ਆਪਾਂ ਪਰੌਂਠਾ ਵੇਲਦੇ ਆ ਤੇ ਪਰੌਂਠਾ ਬਿਲਕੁਲ ਨਹੀਂ ਫਟਦਾ। ਹੁਣ ਇੱਥੇ ਆਪਾਂ ਆਟਾ ਬਣਾ ਲੈਂਦੇ ਆ। ਇੱਥੇ ਮੈਂ ਦੋ ਕੌਲੀਆਂ ਭਰ ਕੇ ਆਟੇ ਦੀਆਂ ਲਈਆਂ ਨੇ।
ਸਭ ਤੋਂ ਪਹਿਲਾਂ ਆਪਾਂ ਆਟੇ ਵਿੱਚ ਉਹ ਪਾਣੀ ਪਾਵਾਂਗੇ ਜਿਹੜਾ ਆਪਾਂ ਗੋਭੀ ਦੇ ਵਿੱਚੋਂ ਨਿਚੋੜ ਕੇ ਰੱਖਿਆ ਸੀ। ਹੁਣ ਆਪਾਂ ਨੂੰ ਆਟੇ ਦੇ ਵਿੱਚ ਵਾਧੂ ਨਮਕ ਪਾਉਣ ਦੀ ਬਿਲਕੁਲ ਜ਼ਰੂਰਤ ਨਹੀਂ ਆ, ਕਿਉਂਕਿ ਇਸ ਪਾਣੀ ਵਿੱਚ ਪਹਿਲਾਂ ਹੀ ਨਮਕ ਹੈ। ਇਹ ਪਾਣੀ ਦੀ ਵਰਤੋਂ ਕਰਨ ਦੇ ਨਾਲ ਜੇਕਰ ਪਰੌਂਠੇ ਦੀ ਸਟਫਿੰਗ ਕਿਤੇ ਥੋੜ੍ਹੀ ਵੀ ਪੈਂਦੀ ਆ ਤੇ ਜਿਹੜੀ ਰੋਟੀ ਹੋਏਗੀ ਉਹਦਾ ਸਵਾਦ ਪੂਰਾ ਤੁਹਾਨੂੰ ਮਿਲੇਗਾ, ਕਿਉਂਕਿ ਇਹਦੇ ਵਿੱਚ ਗੋਭੀ ਦਾ ਵੀ ਸਾਰਾ ਰਸ ਹੈ, ਪਿਆਜ਼ ਦਾ ਵੀ ਰਸ ਹੈ। ਇਹਦੇ ਨਾਲ ਜਿਹੜੇ ਪਰੌਂਠੇ ਨੇ ਬਹੁਤ ਸਵਾਦ ਬਣਦੇ ਨੇ। ਹੁਣ ਆਪਾਂ ਥੋੜ੍ਹਾ ਜਿਹਾ ਪਾਣੀ ਦੂਜਾ ਪਾ ਕੇ ਤੇ ਚੰਗੀ ਤਰ੍ਹਾਂ ਆਟਾ ਬਣਾ ਲਾਂਗੇ। ਆਟਾ ਤੁਸੀਂ ਨਾ ਤੇ ਜ਼ਿਆਦਾ ਸਖਤ ਤੇ ਨਾ ਹੀ ਜ਼ਿਆਦਾ ਪਤਲਾ ਰੱਖਣਾ ਹੈ, ਨਰਮ ਜਿਹਾ ਆਟਾ ਰੱਖਣਾ ਹੈ ਜਿਹਦੇ ਨਾਲ ਪਰੌਂਠੇ ਬਣਾਉਣੇ ਸੌਖੇ ਹੋਣ। ਮੈਂ ਚੰਗੀ ਤਰ੍ਹਾਂ ਆਟੇ ਨੂੰ ਬਣਾ ਕੇ ਰੱਖ ਦਾਂਗੀ। ਗੋਭੀ ਵਾਲਾ ਪਾਣੀ ਪਾਉਣ ਤੋਂ ਬਾਅਦ ਆਪਾਂ ਨੂੰ ਇਹਦੇ ਵਿੱਚ ਬਿਲਕੁਲ ਥੋੜ੍ਹਾ ਜਿਹਾ ਪਾਣੀ ਪਾਉਣਾ ਪਿਆ ਸੀ ਤੇ ਆਟੇ ਵਿੱਚ ਆਪਾਂ ਕੋਈ ਤੇਲ ਜਾਂ ਘਿਓ ਬਿਲਕੁਲ ਨਹੀਂ ਪਾਇਆ। ਇਸੇ ਤਰ੍ਹਾਂ ਹੀ ਆਪਾਂ ਉਸ ਪਾਣੀ ਨਾਲ ਆਟੇ ਨੂੰ ਚੰਗੀ ਤਰ੍ਹਾਂ ਗੁੰਨ ਕੇ ਤੇ ਰੱਖ ਲਿਆ ਹੈ। ਥੋੜ੍ਹੀ ਦੇਰ ਵਾਸਤੇ ਆਪਾਂ ਆਟੇ ਨੂੰ ਢੱਕ ਕੇ ਰੱਖ ਦਾਂਗੇ। ਓਨੀ ਦੇਰ ਵਾਸਤੇ ਆਪਾਂ ਜੋ ਗੋਭੀ ਸੀ ਉਹਦੇ ਵਿੱਚ ਮਸਾਲੇ ਪਾ ਲਾਂਗੇ। ਇੱਥੇ ਮੈਂ ਸਭ ਤੋਂ ਪਹਿਲਾਂ ਇੱਕ ਹਰੀ ਮਿਰਚ ਜਿਹਨੂੰ ਬਿਲਕੁਲ ਬਰੀਕ ਕੱਟ ਕੇ ਲਿਆ ਏ ਉਹ ਪਾ ਦਿੱਤੀ ਆ। ਜੇਕਰ ਪਰੌਂਠੇ ਬੱਚਿਆਂ ਲਈ ਬਣਾਉਂਦੇ ਪਏ ਜੇ ਤਾਂ ਤੁਸੀਂ ਇਕੱਲੀ ਲਾਲ ਮਿਰਚ ਦੀ ਵਰਤੋਂ ਕਰ ਸਕਦੇ ਜੇ ਆਪਣੇ ਟੇਸਟ ਦੇ ਹਿਸਾਬ ਨਾਲ। ਥੋੜ੍ਹਾ ਜਿਹਾ ਇੱਥੇ ਮੈਂ ਹਰਾ ਧਨੀਆ ਪਾ ਦਿੱਤਾ ਹੈ ਬਿਲਕੁਲ ਬਰੀਕ ਕੱਟ ਕੇ। ਅੱਧਾ ਚਮਚ ਜਿੰਨਾ ਇੱਥੇ ਸਾਬਤ ਜੀਰਾ ਪਾ ਦਿੱਤਾ ਹੈ। ਬਿਲਕੁਲ ਅੱਧੇ ਚਮਚ ਜਿੰਨਾ ਆਪਾਂ ਆਮਚੂਰ ਪਾਊਡਰ ਪਾ ਦਿੱਤਾ। ਇਹ ਤੁਸੀਂ ਜ਼ਰੂਰ ਪਾਇਓ, ਇਹਦੇ ਨਾਲ ਪਰੌਂਠੇ ਬਹੁਤ ਜ਼ਿਆਦਾ ਸਵਾਦ ਬਣਦੇ ਨੇ। ਅੱਧਾ ਚਮਚ ਹੀ ਮੈਂ ਇਹਦੇ ਵਿੱਚ ਗਰਮ ਮਸਾਲਾ ਪਾਇਆ ਹੈ, ਇੱਕ ਚਮਚ ਨਮਕ ਪਾਇਆ ਹੈ, ਬਿਲਕੁਲ ਥੋੜ੍ਹੀ ਜਿਹੀ ਕਾਲੀ ਮਿਰਚ ਤੇ ਅੱਧੇ ਚਮਚ ਤੋਂ ਵੀ ਘੱਟ ਆਪਾਂ ਇੱਥੇ ਕਸ਼ਮੀਰੀ ਲਾਲ ਮਿਰਚ ਪਾ ਦਿੱਤੀ ਆ। ਨਮਕ ਤੁਸੀਂ ਟੇਸਟ ਦੇ ਹਿਸਾਬ ਨਾਲ ਪਾਇਓ, ਕਿਉਂਕਿ ਆਪਾਂ ਪਹਿਲਾਂ ਵੀ ਗੋਭੀ ਵਿੱਚ ਨਮਕ ਪਾਇਆ ਸੀ, ਭਾਵੇਂ ਉਹ ਨਮਕ ਆਪਾਂ ਨਿਚੋੜ ਕੇ ਕੱਢ ਲਿਆ ਸੀ, ਪਰ ਥੋੜ੍ਹਾ ਬਹੁਤਾ ਉਹਦਾ ਟੇਸਟ ਰਹਿ ਜਾਂਦਾ ਹੈ। ਸਭ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹੁਣ ਜੋ ਆਟਾ ਆਪਾਂ ਢੱਕ ਕੇ ਰੱਖਿਆ ਸੀ ਉਹਦੇ ਵੱਲ ਆਉਂਦੇ ਹਾਂ। ਆਟਾ ਰੱਖੇ ਹੋਏ ਨੂੰ ਤਿੰਨ ਚਾਰ ਮਿੰਟ ਹੀ ਹੋਏ ਨੇ ਤੇ ਆਟਾ ਆਪਾਂ ਇੱਕ ਵਾਰੀ ਫੇਰ ਚੰਗੀ ਤਰ੍ਹਾਂ ਹੱਥਾਂ ਦੇ ਨਾਲ ਮਲ ਲਾਂਗੇ ਤਾਂ ਜੋ ਆਟਾ ਹੋਰ ਜ਼ਿਆਦਾ ਵਧੀਆ ਹੋ ਜੇ, ਨਰਮ ਹੋ ਜੇ। ਇਸ ਕਰਕੇ ਤੁਸੀਂ ਵੀ ਜਦੋਂ ਪਰੌਂਠੇ ਬਣਾਉਣੇ ਨੇ ਬਿਲਕੁਲ ਤਾਜ਼ੇ ਆਟੇ ਦੇ ਬਣਾਓ, ਪਰੌਂਠੇ ਜ਼ਿਆਦਾ ਸਵਾਦ ਬਣਦੇ ਨੇ। ਜੇਕਰ ਆਪਾਂ ਫਰਿੱਜ ਵਿੱਚ ਸਟੋਰ ਕੀਤਾ ਹੋਇਆ ਆਟਾ ਵਰਤਦੇ ਹਾਂ ਤੇ ਪਰੌਂਠੇ ਇੰਨੇ ਸਵਾਦ ਨਹੀਂ ਬਣਦੇ। ਹੁਣ ਆਪਾਂ ਪਰੌਂਠੇ ਬਣਾਉਣੇ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਇੱਥੇ ਮੈਂ ਇੱਕ ਪੇੜਾ ਲੈ ਲਿਆ ਏ। ਜਦੋਂ ਆਪਾਂ ਸਟਫਿੰਗ ਵਾਲੇ ਪਰੌਂਠੇ ਬਣਾਉਣੇ ਆ ਤੇ ਪੇੜੇ ਦਾ ਸਾਈਜ਼ ਥੋੜ੍ਹਾ ਵੱਡਾ ਲੈਣਾ ਚਾਹੀਦਾ ਏ। ਇਹਦੇ ਨਾਲ ਜਦੋਂ ਪਰੌਂਠੇ ਵੇਲਦੇ ਆ ਤੇ ਸਟਫਿੰਗ ਬਿਲਕੁਲ ਵੀ ਬਾਹਰ ਨਹੀਂ ਨਿਕਲਦੀ। ਜਦੋਂ ਤੁਸੀਂ ਇਸ ਪੇੜੇ ਨੂੰ ਚੁੰਡਣਾ ਹੈ ਤੇ ਇਸ ਗੱਲ ਦਾ ਧਿਆਨ ਰੱਖਣਾ ਹੈ, ਥੋੜ੍ਹਾ ਜਿਹਾ ਪੇੜੇ ਨੂੰ ਦਬਾ ਕੇ ਤੇ ਜਿਹੜੇ ਕੰਢੇ ਨੇ ਉਹਨਾਂ ਨੂੰ ਇੱਕਦਮ ਪਤਲਾ ਕਰ ਦੇਣਾ ਹੈ ਤੇ ਸੈਂਟਰ ਦੇ ਵਿੱਚੋਂ ਇੱਕਦਮ ਮੋਟਾ ਤੁਹਾਡਾ ਪੇੜਾ ਰਹਿਣਾ ਚਾਹੀਦਾ ਹੈ। ਬਿਲਕੁਲ ਇਸ ਤਰੀਕੇ ਦੇ ਨਾਲ ਤੁਸੀਂ ਇਹਨੂੰ ਚੁੰਡ ਲੈਣਾ ਹੈ। ਹੁਣ ਇਹਦੇ ਵਿੱਚ ਆਪਾਂ ਸਟਫਿੰਗ ਭਰਾਂਗੇ। ਦੋ ਤਿੰਨ ਚਮਚ ਤੁਸੀਂ ਇਹਦੇ ਵਿੱਚ ਭਰ ਸਕਦੇ ਜੇ, ਆਸਾਨੀ ਨਾਲ ਇਹ ਪਰੌਂਠਾ ਵੇਲਿਆ ਜਾਏਗਾ।
ਹੁਣ ਤੁਸੀਂ ਦੇਖਿਓ ਕਿਸ ਤਰੀਕੇ ਨਾਲ ਆਪਾਂ ਇਹਨੂੰ ਪੇੜੇ ਨੂੰ ਬੰਦ ਕਰਨਾ ਹੈ। ਜਿਹੜੇ ਪਤਲੇ ਪਤਲੇ ਕਿਨਾਰੇ ਆਪਾਂ ਕੀਤੇ ਸੀ ਚੋਂਡਾ ਕਰਕੇ, ਉਹਨਾਂ ਨੂੰ ਆਪਾਂ ਫੜਦੇ ਹੋਏ ਬਿਲਕੁਲ ਸੈਂਟਰ ਵਿੱਚ ਲੈ ਆਉਣਾ ਹੈ। ਬਿਲਕੁਲ ਇਸ ਤਰੀਕੇ ਨਾਲ ਇੱਕ ਅੰਗੂਠੇ ਨਾਲ ਤੁਸੀਂ ਸਟਫਿੰਗ ਨੂੰ ਦਬਾਉਂਦੇ ਜਾਣਾ ਹੈ। ਫਿਰ ਤੁਸੀਂ ਇਹਨੂੰ ਘੁਮਾ ਕੇ ਚਾਹੋ ਤਾਂ ਸੈਂਟਰ ਵਾਲੇ ਆਟੇ ਨੂੰ ਤੁਸੀਂ ਥੋੜ੍ਹਾ ਜਿਹਾ ਹਟਾ ਵੀ ਸਕਦੇ ਜੇ ਤੋੜ ਕੇ, ਨਹੀਂ ਤਾਂ ਇਸੇ ਤਰ੍ਹਾਂ ਦਬਾ ਦਿਓ। ਹੁਣ ਆਪਾਂ ਇਹਨੂੰ ਜਿੰਨਾ ਜ਼ਿਆਦਾ ਹੋ ਸਕੇ ਓਨਾ ਜ਼ਿਆਦਾ ਇਹਨੂੰ ਹੱਥਾਂ ਦੇ ਨਾਲ ਹੀ ਆਪਾਂ ਚੁੰਡ ਕੇ ਪਤਲਾ ਕਰ ਲਾਂਗੇ। ਪਰ ਹੁਣ ਤੁਸੀਂ ਚੁੰਡਦੇ ਸਮੇਂ ਖਿਆਲ ਰੱਖਣਾ ਹੈ ਕਿ ਬਿਲਕੁਲ ਸੈਂਟਰ ਵਿੱਚ ਅੰਗੂਠਾ ਰੱਖ ਕੇ ਇਹਨੂੰ ਚੰਗੀ ਤਰ੍ਹਾਂ ਸਟਫਿੰਗ ਨੂੰ ਸਾਰੀ ਹੀ ਰੋਟੀ ਦੇ ਵਿੱਚ ਫੈਲਾ ਦੇਣਾ ਹੈ, ਤਾਂ ਜੋ ਸਾਰੇ ਹੀ ਪਰੌਂਠੇ ਦੇ ਵਿੱਚ ਚੰਗੀ ਤਰ੍ਹਾਂ ਗੋਭੀ ਦਾ ਟੇਸਟ ਤੁਹਾਨੂੰ ਮਿਲ ਸਕੇ। ਜੇਕਰ ਤੁਸੀਂ ਇਸ ਤਰੀਕੇ ਨਾਲ ਆਟਾ ਬਣਾਓਗੇ ਤਾਂ ਤੁਹਾਨੂੰ ਸਾਰੇ ਪਰੌਂਠੇ ਵਿੱਚ ਗੋਭੀ ਦਾ ਟੇਸਟ ਮਿਲੇਗਾ। ਹੁਣ ਆਪਾਂ ਇਹਨੂੰ ਵੇਲਾਂਗੇ। ਤੁਸੀਂ ਦੇਖਿਓ ਵੇਲਦੇ ਸਮੇਂ ਇਹਦਾ ਤੁਸੀਂ ਖਾਸ ਧਿਆਨ ਰੱਖਣਾ ਹੈ। ਆਮ ਰੋਟੀ ਵਾਂਗ ਬਿਲਕੁਲ ਸੈਂਟਰ ਵਿੱਚੋਂ ਨਹੀਂ ਮੈਂ ਵੇਲਦੀ ਪਈ, ਇੱਕ ਸਾਈਡ ਤੇ ਤੁਸੀਂ ਵੇਲਣਾ ਰੱਖਣਾ ਹੈ ਤੇ ਉਸੇ ਸਾਈਡ ਤੋਂ ਤੁਸੀਂ ਵੇਲੀ ਜਾਣਾ ਹੈ। ਬਿਲਕੁਲ ਹੌਲੀ ਹੌਲੀ ਵੇਲੋਗੇ, ਜੇਕਰ ਬਿਲਕੁਲ ਦਬਾਅ ਨਾ ਪਾਓਗੇ ਤੇ ਇਹਨੇ ਆਪਣੇ ਆਪ ਘੁੰਮਦੇ ਹੋਏ ਇੱਕਦਮ ਪਤਲਾ ਪਰੌਂਠਾ ਬਣ ਜਾਣਾ ਹੈ। ਤੇ ਓਨੀ ਦੇਰ ਤੱਕ ਇਹਨੂੰ ਵੇਲ ਦਿਓ ਜਦੋਂ ਤੱਕ ਇਹਦੇ ਵਿੱਚੋਂ ਬਿਲਕੁਲ ਵੀ ਸਟਫਿੰਗ ਨਜ਼ਰ ਆਉਣ ਨਹੀਂ ਲੱਗ ਜਾਂਦੀ। ਇਸ ਤਰੀਕੇ ਨਾਲ ਤੁਸੀਂ ਇਹਨੂੰ ਵੇਲ ਕੇ ਤਿਆਰ ਕਰੋ। ਦੇਖੋ ਸਟਫਿੰਗ ਬਿਲਕੁਲ ਨਜ਼ਰ ਆਉਣ ਲੱਗ ਗਈ ਆ। ਇੰਨਾ ਆਪਾਂ ਇਹਨੂੰ ਵੇਲ ਦਿੱਤਾ ਹੈ ਤਾਂ ਜੋ ਇਹਦੇ ਵਿੱਚੋਂ ਆਟੇ ਦਾ ਹੀ ਸਵਾਦ ਨਾ ਆਵੇ, ਪੂਰੀ ਸਟਫਿੰਗ ਦਾ ਸਵਾਦ ਆਵੇ। ਹੁਣ ਦੂਸਰਾ ਪਰੌਂਠਾ ਮੈਂ ਤੁਹਾਨੂੰ ਬਣਾ ਕੇ ਦਿਖਾਉਣੀ ਆ। ਆਪਾਂ ਬਿਲਕੁਲ ਛੋਟੇ-ਛੋਟੇ ਸਾਈਜ਼ ਦੇ ਪੇੜੇ ਕਰ ਲਏ ਨੇ ਦੋ। ਇਹ ਪੇੜੇ ਤੁਸੀਂ ਆਮ ਰੋਟੀ ਨਾਲੋਂ ਕਾਫੀ ਛੋਟੇ ਕਰਨੇ ਨੇ ਤੇ ਇਹਨਾਂ ਨੂੰ ਆਪਾਂ ਚੁੰਡ ਕੇ ਤੇ ਚੰਗੀ ਤਰ੍ਹਾਂ ਵੇਲ ਲਾਂਗੇ। ਜ਼ਿਆਦਾ ਵੀ ਨਾ ਵੇਲਿਓ ਇਹਨੂੰ ਪਤਲਾ, ਥੋੜ੍ਹਾ ਥੋੜ੍ਹਾ ਮੋਟਾ ਰੱਖ ਕੇ ਇਹਨੂੰ ਵੇਲ ਲੈਣਾ ਹੈ, ਕਿਉਂਕਿ ਜਦੋਂ ਇਹਦੇ ਵਿੱਚ ਆਪਾਂ ਸਟਫਿੰਗ ਕਰਨੀ ਹੈ ਨਾ, ਫਿਰ ਆਪਾਂ ਇਹਨੂੰ ਵੇਲਣਾ ਹੈ। ਦੋਨੋਂ ਹੀ ਤਰੀਕੇ ਬਹੁਤ ਹੀ ਸਿੰਪਲ ਨੇ, ਤੁਸੀਂ ਦੋਨਾਂ ਤਰੀਕਿਆਂ ਨਾਲ ਪਰੌਂਠੇ ਬਣਾਓਗੇ ਤੇ ਬਹੁਤ ਟੇਸਟੀ ਬਣਨਗੇ। ਹੁਣ ਆਪਾਂ ਇਹਦੇ ਵਿੱਚ ਸਟਫਿੰਗ ਕਰਾਂਗੇ। ਇਸ ਪਰੌਂਠੇ ਵਿੱਚ ਆਪਾਂ ਦੂਸਰੇ ਪਰੌਂਠੇ ਦੇ ਮੁਕਾਬਲੇ ਜ਼ਿਆਦਾ ਸਟਫਿੰਗ ਕਰ ਸਕਦੇ ਹਾਂ। ਚੰਗੀ ਤਰ੍ਹਾਂ ਤੁਸੀਂ ਇਹਨੂੰ ਫੈਲਾ ਕੇ ਤੇ ਦੂਸਰੀ ਰੋਟੀ ਨੂੰ ਇਸ ਰੋਟੀ ਦੇ ਉੱਪਰ ਰੱਖ ਦੇਣਾ ਹੈ। ਜੇਕਰ ਤੁਹਾਨੂੰ ਲੱਗੇ ਕਿ ਇਹ ਰੋਟੀ ਥੋੜ੍ਹੀ ਛੋਟੀ ਹੈ, ਤੁਸੀਂ ਇਸ ਤਰੀਕੇ ਨਾਲ ਇਹਨੂੰ ਖਿੱਚ ਕੇ ਚੰਗੀ ਤਰ੍ਹਾਂ ਜੋ ਕੰਢੇ ਨੇ ਉਹਨਾਂ ਦੇ ਨਾਲ ਚਿਪਕਾ ਦੇਣਾ ਹੈ। ਹੁਣ ਤੁਸੀਂ ਸਭ ਤੋਂ ਪਹਿਲਾਂ ਇਸ ਪਰੌਂਠੀ ਨੂੰ ਹੱਥ ਵਿੱਚ ਲੈ ਕੇ ਹੱਥਾਂ ਦੇ ਨਾਲ ਦਬਾਉਂਦੇ ਹੋਏ ਇਹਦੇ ਜੋ ਕਿਨਾਰੇ ਨੇ ਉਹਨਾਂ ਨੂੰ ਪੂਰੀ ਤਰ੍ਹਾਂ ਸੀਲ ਕਰ ਦੇਣਾ ਹੈ ਤਾਂ ਜੋ ਆਪਸ ਵਿੱਚ ਚੰਗੀ ਤਰ੍ਹਾਂ ਜੁੜ ਜਾਣ। ਬਿਲਕੁਲ ਇਸ ਤਰੀਕੇ ਦੇ ਨਾਲ ਥੋੜ੍ਹਾ ਜਿਹਾ ਸੁੱਕਾ ਆਟਾ ਲਾ ਕੇ ਤੇ ਫਿਰ ਆਪਾਂ ਇਹਨੂੰ ਵੇਲ ਲਾਂਗੇ। ਇਸ ਪਰੌਂਠੇ ਨੂੰ ਵੇਲਦੇ ਸਮੇਂ ਤੁਸੀਂ ਬਿਲਕੁਲ ਸੈਂਟਰ ਵਿੱਚ ਵੇਲਣਾ ਰੱਖਣਾ ਹੈ, ਕਿਉਂਕਿ ਇਹਨੂੰ ਆਪਾਂ ਪੂਰੇ ਕਿਨਾਰਿਆਂ ਤੱਕ ਸਟਫਿੰਗ ਨੂੰ ਫੈਲਾਉਣਾ ਹੈ ਤੇ ਇਹਨੂੰ ਆਪਾਂ ਇੱਕ ਸਾਈਡ ਤੋਂ ਥੋੜ੍ਹਾ ਜਿਹਾ ਵੇਲ ਕੇ ਇਹਦੀ ਸਾਈਡ ਬਦਲ ਕੇ ਦੂਸਰੀ ਸਾਈਡ ਤੋਂ ਵੀ ਵੇਲਣਾ ਹੁੰਦਾ ਹੈ। ਜੇਕਰ ਆਪਾਂ ਇੱਕ ਸਾਈਡ ਤੋਂ ਵੇਲੀ ਜਾਵਾਂਗੇ ਤੇ ਪਰੌਂਠਾ ਖੁੱਲ੍ਹ ਜਾਂਦਾ ਹੈ।
ਬਿਲਕੁਲ ਇਸ ਤਰੀਕੇ ਨਾਲ ਮੈਂ ਵੇਲ ਕੇ ਇਹ ਵੀ ਪਰੌਂਠਾ ਤਿਆਰ ਕਰ ਲਾਂਗੀ। ਹੁਣ ਆਪਾਂ ਇਹਨਾਂ ਪਰੌਂਠਿਆਂ ਨੂੰ ਸੇਕ ਲੈਂਦੇ ਹਾਂ। ਗੈਸ ਦੀ ਫਲੇਮ ਬਿਲਕੁਲ ਘੱਟ ਰੱਖ ਕੇ ਫਿਰ ਹੀ ਤੁਸੀਂ ਸੇਕਿਓ। ਮੈਂ ਲੋਹੇ ਦੇ ਤਵੇ ਦੇ ਉੱਤੇ ਇਹਨਾਂ ਨੂੰ ਬਣਾਉਂਦੀ ਪਈ ਹਾਂ। ਲੋਹੇ ਦੇ ਤਵੇ ਦੇ ਉੱਤੇ ਇਹਨਾਂ ਨੂੰ ਬਣਾਉਣ ਦਾ ਮੈਨੂੰ ਜ਼ਿਆਦਾ ਮਜ਼ਾ ਆਉਂਦਾ ਹੈ। ਹੁਣ ਆਪਾਂ ਇਹਦੇ ਉੱਪਰ ਲਗਾ ਦਾਂਗੇ ਘਿਓ। ਮੇਰੇ ਤੋਂ ਥੋੜ੍ਹਾ ਜਿਹਾ ਪਰੌਂਠਾ ਜ਼ਿਆਦਾ ਸੇਕ ਗਿਆ ਸੀ, ਪਰ ਤੁਸੀਂ ਜਦੋਂ ਥੋੜ੍ਹਾ ਜਿਹਾ ਸੇਕ ਜਾਏਗਾ ਉਦੋਂ ਹੀ ਇਹਨੂੰ ਪਲਟ ਦੇਣਾ ਹੈ। ਦੋਨਾਂ ਸਾਈਡਾਂ ਤੇ ਚੰਗੀ ਤਰ੍ਹਾਂ ਘਿਓ ਲਗਾ ਕੇ ਘੱਟ ਫਲੇਮ ਰੱਖ ਕੇ ਗੈਸ ਦੀ ਇਹਨੂੰ ਆਪਾਂ ਦਬਾਉਂਦੇ ਹੋਏ ਚੰਗੀ ਤਰ੍ਹਾਂ ਸੇਕ ਲੈਣਾ ਹੈ। ਇਸ ਤਰੀਕੇ ਨਾਲ ਜੇਕਰ ਤੁਸੀਂ ਪਰੌਂਠੇ ਬਣਾਓਗੇ ਤਾਂ ਪਰੌਂਠੇ ਬਹੁਤ ਜ਼ਿਆਦਾ ਕ੍ਰਿਸਪੀ ਬਣਦੇ ਨੇ। ਜੇਕਰ ਆਪਾਂ ਪਰੌਂਠੇ ਥੋੜ੍ਹੇ ਮੋਟੇ ਵੇਲ ਲੈਂਦੇ ਹਾਂ ਤੇ ਪਰੌਂਠੇ ਸੌਫਟ ਜਿਹੇ ਬਣਦੇ ਨੇ। ਜੇਕਰ ਜ਼ਿਆਦਾ ਪਤਲੇ ਵੇਲ ਕੇ ਤੇ ਘੱਟ ਫਲੇਮ ਦੇ ਉੱਤੇ ਸੇਕਦੇ ਹਾਂ ਤੇ ਪਰੌਂਠੇ ਬਹੁਤ ਜ਼ਿਆਦਾ ਕ੍ਰਿਸਪੀ ਬਣਦੇ ਨੇ। ਬੜਾ ਸੋਹਣਾ ਫੁੱਲ ਕੇ ਪਰੌਂਠਾ ਤਿਆਰ ਹੋ ਗਿਆ ਹੈ। ਤੁਸੀਂ ਮੇਰੇ ਦੱਸੇ ਇਸ ਤਰੀਕੇ ਦੇ ਨਾਲ ਆਟਾ ਬਣਾ ਕੇ ਇਹ ਪਰੌਂਠੇ ਬਣਾ ਕੇ ਜ਼ਰੂਰ ਦੇਖਿਓ, ਤੁਹਾਨੂੰ ਬਹੁਤ ਪਸੰਦ ਆਉਣਗੇ। ਇਸੇ ਹੀ ਤਰੀਕੇ ਦੇ ਨਾਲ ਆਪਾਂ ਜਿੰਨੇ ਵੀ ਆਪਣੇ ਕੋਲ ਪਰੌਂਠੇ ਬਣੇ ਨੇ ਸਾਰਿਆਂ ਨੂੰ ਸੇਕ ਲਾਂਗੇ। ਪਰੌਂਠਿਆਂ ਨੂੰ ਜਿੰਨਾ ਹੀ ਜ਼ਿਆਦਾ ਆਪਾਂ ਘਿਓ ਲਾਵਾਂਗੇ ਉਨੇ ਹੀ ਜ਼ਿਆਦਾ ਕ੍ਰਿਸਪੀ ਬਣਨਗੇ, ਪਰ ਜੇਕਰ ਤੁਸੀਂ ਬਹੁਤ ਜ਼ਿਆਦਾ ਕ੍ਰਿਸਪੀ ਪਰੌਂਠੇ ਬਣਾਉਣੇ ਨੇ ਤੇ ਤੁਸੀਂ ਮੱਖਣ ਦੀ ਵਰਤੋਂ ਕਰਿਓ। ਮੱਖਣ ਦੇ ਨਾਲ ਪਰੌਂਠੇ ਹੋਰ ਜ਼ਿਆਦਾ ਕ੍ਰਿਸਪੀ ਬਣਦੇ ਨੇ। ਜੇਕਰ ਤੁਹਾਨੂੰ ਪਰੌਂਠਿਆਂ ਦੀ ਇਹ ਰੈਸਪੀ ਵਧੀਆ ਲੱਗੀ ਹੋਈ, ਮੇਰੇ ਬਣਾਉਣ ਦਾ ਤਰੀਕਾ ਤੁਹਾਨੂੰ ਵਧੀਆ ਲੱਗਿਆ ਹੋਇਆ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਜਦੋਂ ਆਪਾਂ ਇਹ ਸਟਫਿੰਗ ਵਾਲਾ ਪਰੌਂਠਾ ਸੇਕਦੇ ਹਾਂ ਤੇ ਇਹਦੇ ਕਿਨਾਰਿਆਂ ਨੂੰ ਚੰਗੀ ਤਰ੍ਹਾਂ ਆਪਾਂ ਇੱਕ ਸਾਈਡ ਤੇ ਪਰੌਂਠੇ ਨੂੰ ਕਰਦੇ ਹੋਏ ਸੇਕਣਾ ਏ। ਜੇਕਰ ਆਪਾਂ ਦਬਾ ਕੇ ਇਹਨਾਂ ਨੂੰ ਸੇਕਾਂਗੇ ਤਾਂ ਇਹ ਜ਼ਿਆਦਾ ਵਧੀਆ ਸੇਕ ਜਾਂਦੇ ਨੇ। ਮੈਂ ਸਾਰੇ ਹੀ ਪਰੌਂਠੇ ਇਸੇ ਤਰੀਕੇ ਨਾਲ ਤਿਆਰ ਕਰ ਲਏ ਨੇ। ਤੁਸੀਂ ਦੇਖੋ ਕਿੰਨੇ ਵਧੀਆ ਕ੍ਰਿਸਪੀ ਜਿਹੇ ਪਰੌਂਠੇ ਬਣਾ ਕੇ ਆਪਾਂ ਤਿਆਰ ਕੀਤੇ ਨੇ। ਜੇਕਰ ਤੁਸੀਂ ਮੂਲੀ ਦੇ ਪਰੌਂਠੇ ਬਣਾਓਗੇ ਤਾਂ ਤੁਸੀਂ ਮੂਲੀ ਨੂੰ ਵੀ ਇਸੇ ਤਰ੍ਹਾਂ ਨਿਚੋੜ ਕੇ ਤੇ ਉਹਦੇ ਪਾਣੀ ਦੇ ਨਾਲ ਆਟਾ ਬਣਾਇਓ, ਉਹ ਵੀ ਪਰੌਂਠੇ ਬਹੁਤ ਵਧੀਆ ਬਣਦੇ ਨੇ। ਤੁਸੀਂ ਦੇਖੋ ਵਿੱਚੋਂ ਵੀ ਕਿੰਨੀ ਜ਼ਿਆਦਾ ਸਟਫਿੰਗ ਨਜ਼ਰ ਆਉਂਦੀ ਪਈ ਹੈ ਪਰੌਂਠਿਆਂ ਦੇ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ ਧੰਨਵਾਦ।